ਸੂਜੀ ਅੱਧੀ ਕੌਲੀ, ਦਹੀਂ ਦੋ ਚਮਚ, ਪਾਣੀ ਦੋ ਚਮਚ, ਨਮਕ ਪਾ ਕੇ ਰਲਾ ਕੇ ਰੱਖਤਾ। ਜੀਰਾ, ਪਿਆਜ਼ ਥੋੜਾ ਜਿਹਾ ਸੇਕ ਲਵਾ ਕੇ ਹਰੀ ਮਿਰਚ ਤੇ ਟਮਾਟਰ ਪਾਤਾ, ਇਹਨੂੰ ਵੀ ਸੇਕ ਲਵਾ ਲੈਂਦੇ ਆਪਾਂ। ਨਮਕ, ਹਲਦੀ ਤੇ ਗਰਮ ਮਸਾਲਾ ਪਾ ਕੇ ਰਲਾ ਦਿੰਨੇ। ਆਲੂ ਮੈਂ ਉਬਾਲ ਕੇ ਮੈਸ਼ ਕੀਤੇ, ਉਹ ਪਾ ਕੇ ਚੰਗੀ ਤਰ੍ਹਾਂ ਰਲਾ ਕੇ ਠੰਡੇ ਕਰ ਲੈਣੇ। ਦੋ ਗਲਾਸਾਂ ਨੂੰ ਗਰੀਸ ਕਰ ਲਿਆ, ਦੋ ਪੀਸ ਇਹਦੇ ਬਣਾ ਲੈਣੇ। ਬਹੁਤ ਹੀ ਟੇਸਟੀ ਨਾਸ਼ਤਾ, ਬਿਨਾਂ ਤੇਲ ਤੋਂ ਬਿਨਾਂ ਘਿਓ ਤੋਂ ਬਣਨਾ ਇਹ। ਤੇ ਸੂਜੀ ਫੁੱਲ ਗਿਆ ਆਪਣੀ, ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਿਆ। ਮਿੱਠਾ ਸੋਡਾ ਥੋੜਾ ਜਿਹਾ ਪਾ ਲਿਆ ਖਾਣ ਵਾਲਾ, ਤੇ ਮਿਕਸ ਕਰਕੇ ਸਵਾਰ ਕੇ ਗਲਾਸਾਂ ਦੇ ਵਿੱਚ ਦੋ ਚਮਚ ਪਹਿਲਾਂ ਪਾ ਕੇ ਤੇ ਫਿਰ ਜਿਹੜੇ ਆਲੂਆਂ ਦਾ ਰੋਲ ਬਣਾਇਆ ਉਹ ਰੱਖ ਲਿਆ ਵਿੱਚ, ਫਿਰ ਉੱਪਰ ਪਾ ਦੇਣਾ ਇਹਦੇ ਜਿਹੜਾ ਬੈਟਰ ਰਲਾਏ ਆਪਾਂ। ਦੇਖੋ ਜੀ, ਗਲਾਸ ਤਿਆਰ ਕਰ ਲਏ। ਪਾਣੀ ਮੈਂ ਗਰਮ ਰੱਖਿਆ, ਉਹਦੇ ਵਿੱਚ ਇੱਕ ਸਟੈਂਡ ਰੱਖ ਕੇ ਜਾਲੀ ਰੱਖਤੀ, ਦੋ ਗਲਾਸ ਰੱਖਤੇ। ਵੀਹ ਮਿੰਟ ਲੱਗੇ ਮੈਂ ਇਹਨੂੰ ਘੱਟ ਸੇਕ ਦੇ ਉੱਤੇ। ਤੇ ਇਸ ਤਰ੍ਹਾਂ ਇਹਨਾਂ ਨੂੰ ਹਿਲਾ ਲੈਂਦੇ ਆ। ਹਿਲਾ ਕੇ ਤੇ ਥੋੜਾ ਜਿਹਾ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਰਾਈ ਪਾਤੀ ਆ ਤੇ ਦੇਗੀ ਮਿਰਚ ਪਾ ਦਿੰਨੇ ਆ, ਤੇ ਇਹਨਾਂ ਨੂੰ ਆਪਾਂ ਜਿਹੜਾ ਥੋੜਾ ਜਿਹਾ ਕ੍ਰਿਸਪੀ ਜਿਹਾ ਕਰ ਲੈਣਾ ਆਪਣਾ। ਬਹੁਤ ਹੀ ਟੇਸਟੀ ਏਦਾਂ ਬਣਦੇ। ਲਓ।